ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਜ ਫਿਰੋਜ਼ਪੁਰ ਸ਼ਹਿਰੀ ਨਾਲ ਸੰਬੰਧਿਤ ਪਿੰਡ ਕਮਾਲਾ ਬੋਦਲਾ ਵਿਖੇ ਨਵ ਨਿਯੁਕਤ ਨਵੀਂ ਚੁਣੀ ਗਈ ਪੰਚਾਇਤ ਦੇ ਵੱਲੋਂ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸ਼ੁਕਰਾਨਾ ਸਮਾਗਮ ਕਰਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੂੰ ਉਹਨਾਂ ਦੇ ਨਾਲ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਇਸ ਮੌਕੇ ਨਵ ਨਿਯੁਕਤ ਚੁਣੇ ਗਏ ਸਰਪੰਚ ਬ੍ਰਹਮ ਸਿੰਘ ਨੇ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਗੁਰੂ ਜੀ ਦਾ ਸ਼ੁਕਰਾਨਾ ਕੀਤਾ ਅਤੇ ਆਏ ਹੋਏ ਬਹੁਤ ਸਾਰੇ ਸੱਜਣਾ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਿੰਡ ਦੇ ਵਿਕਾਸ ਕਾਰਜਾਂ ਨੂੰ ਹੋਰ ਤੇਜ਼ ਕੀਤਾ ਜਾਵੇਗਾ, ਹਰ ਤਰ੍ਹਾਂ ਦੀ ਮੁਸ਼ਕਲ ਦਾ ਹੱਲ ਕੀਤਾ ਜਾਵੇਗਾ, ਰਹਿੰਦੇ ਹੋਏ ਵਿਕਾਸ ਕਾਰਜਾਂ ਨੂੰ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ ਨੇ ਸਾਡੇ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਹਰਨੇਕ ਸਿੰਘ ਭੁੱਲਰ ਤੇ ਰਾਏਵੀਰ ਸਿੰਘ ਕਚੂਰਾ।
ਹਾਂਜੀ ਸਰ, ਅੱਜ ਕਮਾਲਾ ਬੋਦਲਾ ਪਹੁੰਚੇ ਹੋ, ਕੀ ਕਹੋਗੇ ਜੀ?
ਅੱਜ ਬੜਾ ਖੁਸ਼ੀ ਦਾ ਮਾਹੌਲ ਆ। ਸਾਡੇ ਬ੍ਰਹਮ ਸਿੰਘ, ਜਿਨ੍ਹਾਂ ਨੂੰ ਪੂਰੇ ਨਗਰ ਨੇ ਸਰਪੰਚ ਚੁਣਿਆ ਹੈ, ਉਹਨਾਂ ਨੇ ਅਕਾਲ ਪੁਰਖ ਦੀ ਦਾ ਧੰਨਵਾਦ ਕੀਤਾ, ਖੁਸ਼ੀ ਮਨਾਈ ਆ, ਪਾਠ ਦੇ ਭੋਗ ਪਏ ਆ। ਸੋ ਸਾਰੀਆਂ ਸੰਗਤਾਂ, ਸਾਰਾ ਨਗਰ ਚੜ੍ਹਦੀ ਕਲਾ ਦੇ ਵਿੱਚ ਆ ਔਰ ਮੈਂ ਵੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਇਸ ਪਿੰਡ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਬ੍ਰਹਮ ਸਿੰਘ ਹੁਣੀ ਇਸ ਪਿੰਡ ਦਾ ਵਿਕਾਸ ਵਿਚਾਰ ਸੀ ਜਾਂ ਲੋਕਾਂ ਦੀ ਜਿਹੜੀ ਸੋਚ ਆ, ਜਿਸ ਨਾਲ ਇਹਨਾਂ ਨੂੰ ਸਰਪੰਚ ਥਾਪਿਆ ਗਿਆ, ਉਸ ਤੇ ਪੂਰੇ ਉਤਰਨ। ਸੋ ਸੱਚੇ ਪਾਤਸ਼ਾਹ ਵੀ ਕਿਰਪਾ ਕਰਨ ਔਰ ਸੰਗਤਾਂ ਦੀ ਕਿਰਪਾ ਹੈ, ਤੁਹਾਡੇ ਵੀਰਾਂ ਦੀ ਕਿਰਪਾ ਹੈ। ਸੋ ਮੈਂ ਸਮਝਦਾ ਵੀ ਬੜਾ ਵੱਡਾ ਖੁਸ਼ੀ ਦਾ ਦਿਨ ਆ ਔਰ ਹਰੇਕ ਨਗਰ ਖੇੜਾ ਇਦਾਂ ਹੀ ਹੱਸਦਾ ਵਸਦਾ ਨੱਚਦਾ ਟੱਪਦਾ ਰਹੇ।
ਨਵੀਆਂ ਪੰਚਾਇਤਾਂ ਬਣੀਆਂ, ਨਵੀਆਂ ਪੰਚਾਇਤਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਅੱਗੇ ਵਿਕਾਸ ਕਾਰਜ ਕਿਸ ਤਰ੍ਹਾਂ ਰਹਿਣਗੇ?
ਬਹੁਤ ਵਧੀਆ ਰਹਿਣਗੇ ਜੀ। ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੀ ਇੱਕ ਸੋਚ ਆ ਕਿ ਪੰਜਾਬ ਨੂੰ ਪੁਰਾਤਨ ਪੰਜਾਬ ਬਣਾਉਣਾ ਹੈ, ਉਹੀ ਪੰਜਾਬ ਜਿਸ ਦਾ ਲੋਕ ਨਾਂ ਲੈਂਦੇ ਸੀ, ਹੱਸਦੇ ਵਸਦੇ ਨੱਚਦੇ, ਜਵਾਨੀਆਂ ਮਾਣਨ ਸਾਡੇ ਗੱਭਰੂ, ਉਹਦੇ ਲਈ ਅਸੀਂ ਸਾਰੇ ਯਤਨਸ਼ੀਲ ਰਵਾਂਗੇ।
ਬਾਕੀ ਭੁੱਲਰ ਸਾਹਿਬ, ਕੀ ਅਪੀਲ ਕਰਨੀ ਚਾਹੁੰਦੇ ਹੋ ਨਵੇਂ ਸਰਪੰਚਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ?
ਬਿਲਕੁਲ ਜੀ, ਸਭ ਤੋਂ ਵੱਡੀ ਗੱਲ ਆ ਵੀ ਇਕਜੁੱਟਤਾ ਦੇ ਨਾਲ ਪਿੰਡ ਦੇ ਵਿਕਾਸ ਦੇ ਕੰਮ ਹੋਣ, ਅਸੀਂ ਆਪਣੀ ਜਵਾਨੀ ਨੂੰ ਲੀਹੇ ਲਿਆ ਸਕੀਏ, ਸਾਰੇ ਰਲ ਕੇ ਚਾਰਾ ਮਾਰਾਂਗੇ ਤੇ ਪੰਜਾਬ ਨੂੰ ਜਿਹੜਾ ਨੌਜਵਾਨਾਂ ਦੇ ਹਵਾਲੇ ਕਰਾਂਗੇ।
ਐਮਐਲਏ ਸਾਹਿਬ, ਅ, ਜਿਸ ਤਰ੍ਹਾਂ ਇਹ ਪ੍ਰੋਸੈਸ ਕਾਫੀ ਲੰਬਾ ਹੋ ਰਿਹਾ, ਜ- ਜਿਸ ਤਰ੍ਹਾਂ ਪਹਿਲਾਂ ਸਹੁੰ ਚੁਕਾਈ ਗਈ, ਉਸ ਤੋਂ ਬਾਅਦ ਕਾਫੀ ਗੈਪ ਗੈਪ ਪੈ ਗਿਆ ਹੈਗਾ, ਹਾਲੇ ਤੱਕ ਵੀ ਬਹੁਤ ਸਾਰੇ ਸਰਪੰਚਾਂ ਨੂੰ ਜਾਂ ਮੋਹਤਬਾਰਾਂ ਨੂੰ ਜਿਹੜੇ ਚਾਰਜ ਹਾਲੇ ਤੱਕ ਨਹੀਂ ਮਿਲੇਗੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਨਹੀਂ ਨਹੀਂ ਮਿਲ ਰਹੇ ਆ ਜੀ। ਕਈ ਵਾਰੀ ਕੀ ਹੁੰਦਾ ਵੀ ਟੈਕਨੀਕਲ ਪ੍ਰੋਬਲਮਸ ਆ ਜਾਂਦੀਆਂ, ਕੋਈ ਬੀਡੀਓ ਭੱਜ ਜਾਂਦਾ ਹੈ, ਕੋਈ ਡੀਡੀਪੀਓ ਭੱਜ ਜਾਂਦਾ ਹੈ। ਤੁਹਾਨੂੰ ਪਤਾ ਨਵੀਂ ਸਰਕਾਰ ਦੇ ਵਿੱਚ ਅਫਸਰਸ਼ਾਹੀ ਕਈ ਵਾਰੀ ਉਹ ਆਪਦਾ ਤਰੀਕਾ ਨਾਲ ਕੰਮ ਕਰਨਾ ਚਾਹੁੰਦੀ ਆ, ਲੇਕਿਨ ਲੋਕਤੰਤਰੀ ਪ੍ਰਕਿਰਿਆ ਦੇ ਵਿੱਚ ਜਿਹੜੇ ਸਰਪੰਚ ਆ, ਉਹ ਇੱਕ ਸਥਾਨਕ ਸਰਕਾਰਾਂ ਹੈ ਤੇ ਜਿਹੜੇ ਚੁਣੇ ਗਏ ਸਰਪੰਚ ਨੇ, ਉਹੀ ਸਰਕਾਰ ਨੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਅ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਕੋਈ ਅ, ਵੱਡੇ ਪੱਧਰ ਤੇ ਬਜਟ ਦਿੱਤੇ ਜਾਣਗੇ, ਬਜਟਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਸਰਪੰਚਾਂ ਨੂੰ?
ਬਿਲਕੁਲ ਜੀ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਸੁਪਨਾ ਹੈ ਕਿ ਵੀ ਜਿਹੜੇ ਸਰਪੰਚ ਆ, ਅਸੀਂ ਉਹਨਾਂ ਨੂੰ ਪਾਵਰਫੁਲ ਬਣਾਉਣਾ ਔਰ ਨਿਰਪੱਖ ਤੁਹਾਡੇ ਸਾਹਮਣੇ ਚੋਣਾਂ ਹੋਈਆਂ, ਕਿਸੇ ਨਾਲ ਕੋਈ ਧੱਕਾ ਨਹੀਂ, ਮੁੱਕੀ ਨਹੀਂ।
ਠੀਕ ਹੈ ਜੀ। ਹੂੰ
ਇਸੇ ਕਰਕੇ ਕਿ ਲੋਕਤੰਤਰਿਕ ਪ੍ਰਕਿਰਿਆ ਦੇ ਵਿੱਚ ਪੰਚਾਇਤਾਂ ਦਾ ਸਮਾਜ ਨੂੰ ਤਗੜੇ ਕਰਨ ਵਿੱਚ ਸਰਕਾਰ ਨਾਲੋਂ ਵੀ ਵੱਡਾ ਯੋਗਦਾਨ ਹੁੰਦਾ।
ਹੂੰ
ਇਸ ਕਰਕੇ ਪੰਚਾਇਤਾਂ ਨੂੰ ਪੂਰੀਆਂ ਪਾਵਰਾਂ ਦਿੱਤੀਆਂ ਜਾਣਗੀਆਂ।
ਬਿਲਕੁਲ ਜੀ। ਤਿੰਨ ਹਜ਼ਾਰ ਦੇ ਨੇੜੇ ਤੇੜੇ ਸਹਿਮਤੀ ਹੋਈ ਹੈ ਪੰਜਾਬ ਦੇ ਵਿੱਚ, ਸਹਿਮ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਆ ਜੀ। ਪੰਜ ਪੰਜ ਲੱਖ ਰੁਪਈਆ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ, ਉਹ ਪ੍ਰੋਸੈਸ ਕਦੋਂ ਚੱਲ?
ਬਿਲਕੁਲ, ਮਾਨ ਸਾਹਿਬ ਦਾ ਹੀ ਇਹ ਕਮਿਟਮੈਂਟ ਆ, ਵਾਅਦਾ ਆ ਔਰ ਮਾਨ ਸਾਹਿਬ ਆਪਣਾ ਹਰ ਵਾਅਦਾ ਪੂਰਾ ਕਰਦੇ ਆ, ਸੋ ਇਹ ਵੀ ਵਾਅਦਾ ਪੂਰਾ ਹੋਏਗਾ।
ਹੂੰ।
ਹਾਂਜੀ ਸਰ, ਅੱਜ ਗੁਰੂ ਦਾ ਸ਼ੁਕਰਾਨਾ ਕੀਤਾ ਗਿਆ, ਪ੍ਰੋਗਰਾਮ ਕਰਵਾਇਆ ਗਿਆ, ਵਿਧਾਇਕ ਸਾਹਿਬ ਵੀ ਪਹੁੰਚੇ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਇਸ ਨਗਰ ਨਿਵਾਸੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਮੈਨੂੰ ਇਹ ਸਰਪੰਚੀ ਦੀ ਦਾਤ ਬਖਸ਼ੀ। ਸਾਰੇ ਨਗਰ ਨੇ ਇਕੱਠਾ ਹੋ ਕੇ ਇਸ ਮੇਰੇ ਅੱਜ ਸੁਖਮਨੀ ਸਾਹਿਬ ਦਾ ਪਾਠ ਮੈਂ ਆਪਦੇ ਗ੍ਰਹਿ ਵਿਖੇ ਕਰਵਾਇਆ ਗਿਆ ਹੈ। ਉਸ 'ਤੇ ਜਿੰਨੀ ਵੀ ਸੰਗਤ ਪਹੁੰਚੀ, ਇਸ ਹਲਕੇ ਦੇ ਵਿਧਾਇਕ ਰਣਬੀਰ ਸਿੰਘ, ਸਰਦਾਰ ਰਣਬੀਰ ਸਿੰਘ ਭੁੱਲਰ ਜੀ ਵੀ ਪਹੁੰਚੇ ਹਨ। ਉਹਨਾਂ ਦੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਬਿਨਾਂ ਕਿਸੇ ਨਿਰਪੱਖ ਤੋਂ ਮਤਲਬ ਇਸ ਨਿਰਪੱਖ ਸੇਵਾ ਕੀਤੀ ਜਾਵੇਗੀ, ਕਿਸੇ ਭੇਦਭਾਵ ਤੋਂ ਬਿਨਾਂ ਜੀ।
ਨਿਰਪੱਖ ਸੇਵਾ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।